ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਹੀ ਮਾਤਾ ਚਰਨ ਕੌਰ ਨੇ ਇੱਕ ਹੋਰ ਛੋਟੇ ਸਿੱਧੂ ਨੂੰ ਜਨਮ ਦਿੱਤਾ ਹੈ, ਜਿਸ ਤੋਂ ਬਾਅਦ ਸਾਰਾ ਹੀ ਪਰਿਵਾਰ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇ ਰਿਹਾ ਹੈ। ਲਗਭਗ ਦੋ ਸਾਲਾਂ ਦੇ ਲੰਮੇ ਸਮੇਂ ਬਾਅਦ ਸਿੱਧੂ ਦੀ ਹਵੇਲੀ ਵਿੱਚ ਖੁਸ਼ੀਆਂ ਨੇ ਦੁਬਾਰਾ ਫੇਰਾ ਪਾਇਆ ਹੈ। ਸਾਰੇ ਹੀ ਸਿੱਧੂ ਨੂੰ ਚਾਹੁਣ ਵਾਲੇ ਆਪਣੇ ਆਪਣੇ ਤਰੀਕੇ ਬਾਪੂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਨੂੰ ਵਧਾਈਆਂ ਦੇ ਰਹੇ ਨੇ। ਤੇ ਹੁਣ ਛੋਟੇ ਸਿੱਧੂ ਦੀ ਨਾਨੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਮਾਤਾ ਚਰਨ ਕੌਰ ਅਤੇ ਛੋਟੇ ਸਿੱਧੂ ਨਾਲ ਵੀਡੀਓ ਕਾਲ ਤੇ ਗੱਲਾਂ ਕਰ ਰਹੀ ਹੈ ਤੇ ਬਹੁਤ ਜ਼ਿਆਦਾ ਖੁਸ਼ ਦਿਖਾਈ ਦੇ ਰਹੀ ਹੈ। ਤੁਸੀਂ ਵੀ ਸੁਣੋ ਕੀ ਹੋਈ ਇਹਨਾਂ ਵਿਚਕਾਰ ਗੱਲਬਾਤ।
ਨਹੀਂ ਦਿਖਦਾ ਏ, ਕਿੰਨਾ ਪਿਆਰਾ ਪਿਆਰਾ ਏ।
ਤੂੰ ਸੋਹਣੀ ਮਿੱਟੀ ਆ ਗਈ ਕਾਕੂ।
ਜੀਪਾ ਨਹੀਂ ਮਾਰਦਾ ਵੇ।
ਬੁੱਬੂ ਪੀ ਲਾ ਤੂੰ, ਬੁੱਬੂ ਮੰਮਾ ਦਾ ਪੀ ਲਾ। ਆਇਆ ਅੱਛਾ ਕਿੰਨਾ ਸੋਹਣਾ ਆਉਂਦਾ ਵੇ ਮੰਮਾ ਕੋਲੇ ਆ ਗਿਆ, ਮੰਮਾ ਕੋਲੇ ਆ ਗਿਆ ਵੇ।
ਇੱਕ ਅੱਖ ਨਹੀਂ ਲੱਗਦਾ ਵੇ, ਇੱਕ ਅੱਖ ਮਾਛੀ ਵੀ ਮਾਛੀ ਵੀ ਆ ਗਿਆ।
ਆਇਆ ਅੱਛਾ ਕਿੰਨਾ ਸੋਹਣਾ ਆਉਂਦਾ ਵੇ ਮੰਮਾ ਦੇ ਨਾਲ।
ਇਹ ਲੈ।